ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਸੁੱਖ ਆ ਨਾ ਕਿਸਾਨਾਂ ਨੂੰ, ਤੁਸੀਂ ਗੱਲਾਂ ਹੀ ਛੱਡ ਦਿਓ। ਦੇਖੋ ਕਿੰਨਾ ਸੁੱਖ ਆ ਕਿਸਾਨਾਂ ਨੂੰ, ਹੈਂ? ਦਿਖਦਾ ਤੁਹਾਨੂੰ ਸੁੱਖ ਆ ਕਿੰਨਾ ਇਹਨਾਂ ਨੂੰ? ਲੈ, ਆਹ ਦੇਖ ਲਓ ਕਿੰਨਾ ਸੁੱਖ ਆ ਇਹਨਾਂ ਨੂੰ। ਨਾਲੇ ਮੱਛਰ ਭੋਰਾ ਨਹੀਂ ਹੈਗਾ, ਮੱਛਰ ਇੰਨਾ ਪਿਆਰ ਕਰਦਾ ਆ ਕੇ, ਐਨ ਬੈਠ ਜਾਂਦਾ ਜੀ ਆ ਕੇ। ਉਹ ਕਹਿੰਦਾ, "ਕਿਸਾਨੋ, ਤੁਸੀਂ ਆਰਾਮ ਨਾਲ ਪਓ, ਮੈਂ ਤੁਹਾਡੀ ਰਾਖੀ ਕਰਦਾ।" ਇਹ ਕਿਸਾਨਾਂ ਨੂੰ ਕਹਿ ਰਿਹਾ ਕਿ ਉਹ ਕੰਨਾਂ ਦੇ ਵਿੱਚ ਕਹਿੰਦਾ ਮੱਲਕ ਦੇ ਕੇ, ਕਿ ਤੁਸੀਂ ਫਿਕਰ ਨਾ ਕਰਿਓ, ਤੁਸੀਂ ਪਓ, ਮੈਂ ਤੁਹਾਡੀ ਰਾਖੀ ਕਰੂੰਗਾ ਆ ਕੇ। ਦੇਖ ਲਓ, ਐਨ ਕਿਸਾਨ ਵਿਚਾਰੇ ਐਨ ਆਰਾਮ ਨਾਲ ਪਏ ਆ, ਐਨ ਆਰਾਮ ਪ੍ਰਸਤ ਕਰ ਰਹੇ ਆ। ਮੱਛਰ ਵੀ ਪੂਰਾ ਕਰ ਰਿਹਾ ਆ ਦੇ, ਲਾਈਟ ਵੀ ਪੂਰਾ ਸਾਥ ਦੇ ਰਹੀ ਆ, ਹੈਂ, ਉਹ ਵੀ ਅੱਖਾਂ ਮਾਰ ਰਹੀ ਹੈ ਲਾਈਟ ਵੀ ਕਿਸਾਨਾਂ ਨੂੰ। ਇਹ ਐਨ ਆਰਾਮ ਕਰ ਰਹੇ ਆ, ਮੌਜ ਗੈਲ, ਫਿਕਰ ਨਹੀਂ, ਫਾਕਾ ਨਹੀਂ। ਲਓ, ਦੇਖ ਸਕਦੇ ਹੋ ਤੁਸੀਂ ਕਿੰਨੇ ਥੱਲੇ ਗੱਦੇ ਆ, ਕਿੰਨਾ ਵਧੀਆ ਥੱਲੇ ਆ, ਹੈਂ, ਇੰਨਾ ਵਧੀਆ ਨਾ ਥੱਲੇ ਪੈਣੇ ਖਾਤਰ। ਮੈਂ ਕਹਿੰਦਾ 10 ਇੰਚੀ ਗੱਦੇ ਆ, ਜਿਹੜੇ 10 ਇੰਚੀ ਨਹੀਂ ਹੁੰਦੇ ਗੱਦੇ, ਉਹ ਲੱਗੇ ਹੋਏ ਆ ਕਿਸਾਨਾਂ ਨੂੰ ਪੈਣੇ ਖਾਤਰ। ਇਹ ਦੇਖ ਲਓ, ਇਹ ਹੁਣ ਭਗਵੰਤ ਮਾਨ ਵੀ ਦੇਖ ਲਵੇ ਇਹਨਾਂ ਨੂੰ, 10 ਇੰਚੀ ਗੱਦੇ ਆ ਥੱਲੇ ਪੈਣੇ ਖਾਤਰ। ਮਲਮਲ ਦੇ ਉੱਪਰ ਇਹਨਾਂ ਨੇ ਕੰਬਲ ਲਿੱਤੇ ਵੇ ਆ ਆਪਣੇ ਵਿਚਾਰਿਆਂ ਨੇ। ਲੈ ਦੇਖ ਲਓ, ਮਲਮਲ ਦੇ ਕੰਬਲ ਲਈ ਪਏ ਆ ਇਹ ਜੀ, ਹੈਂ। ਦੇਖ ਲਓ, ਮਲਮਲ ਦੇ ਕੰਬਲ ਲਿੱਤੇ ਵੇ ਇਹਨਾਂ ਨੇ। ਮੱਛਰ ਤਾਂ ਕਹਿੰਦਾ, "ਪਿਓ ਤੁਸੀਂ ਬਸ ਆਰਾਮ ਨਾਲ ਪਓ, ਫਿਕਰ ਨਾ ਕਰੋ।" ਇਹ ਰਾਤਰੀ ਦੀਆਂ ਤਸਵੀਰਾਂ, ਤਕਰੀਬਨ 10 ਦੇ ਉੱਪਰ ਟਾਈਮ ਹੋਇਆ ਵਾ ਇਹ। ਆਹ ਦੇ ਲਾਈਟ ਵੀ ਦੇਖ ਲਓ, ਲਾਈਟ ਵੀ ਇੰਨੀ ਆ ਨਾ ਇਹ, ਬਸ ਅੱਖਾਂ ਮਾਰ ਰਹੀ ਹੈ ਕਿਸਾਨਾਂ ਨੂੰ। ਆਹ ਦੇ ਤੁਸੀਂ ਦੇਖਦੇ ਜਾਇਓ। ਐਨ ਆ ਦੇ, ਐ ਮਾਰਦੀ ਅੱਖਾਂ ਲਾਈਟ ਵੀ। ਬੇਸ਼ਰਮ ਹੈ, ਕਿਸਾਨਾਂ ਦੀ ਮਜ਼ਾਕ ਕਰ ਰਹੀ ਹੈ। ਮੈਂ ਨਾ ਮੱਛਰ ਤਾਂ ਕਹਿੰਦਾ ਮੈਂ, ਲਓ, ਲਓ ਦੇਖ ਲਓ, ਹੈ। ਦੇਖੀ ਜਾਇਓ ਹੁਣ ਲਾਈਟ ਦੇ ਕੀ ਹਾਲਤ ਆ। ਐਨ ਆਰਾਮ ਨਾਲ ਮਸਤੀ ਨਾਲ ਪਏ, ਐਨ ਬੜੇ ਬੜੇ ਗੱਦੇ ਆ ਲੱਗੇ ਵੇ ਥੱਲੇ। ਇਹ ਰੇਲਵੇ ਟਰੈਕ ਆ ਸ਼ੰਭੂ ਸਟੇਸ਼ਨ ਦਾ ਇਹ, ਜਿੱਪਰ ਪਏ ਆ ਇਹ। ਹੈਂ, ਆ ਦੇ। ਪਰ ਤੁਸੀਂ ਲਾਈਟ ਹੀ ਦੇਖ ਲਿਓ, ਕਿੰਨੀ ਗੈਲਾਂ ਆਉਂਦੀ ਆ, ਕਿੰਨੀ ਗੈਲਾਂ ਜਾਂਦੀ ਆ। ਲਓ, ਇਹ ਲਾਈਟ ਦੇ ਨਜ਼ਾਰੇ ਨੇ ਸਾਰੇ ਸ਼ੰਭੂ ਬਾਰਡਰ ਉੱਪਰ ਤੇ। ਲਓ ਜੀ, ਲਾਈਟ ਦੀ ਵੀ ਦੇਖੀ ਜਾਇਓ ਤੁਸੀਂ ਹੁਣ, ਹੈਂ, ਦੇਖ ਲਓ, ਹੈ। ਲਾਈਟ ਨੇ ਵੀ ਐਨ ਪੂਰਾ ਆਪਣਾ ਦੇ ਕੇ ਰੱਖਣਾ ਹੈ। ਮਲਮਲ ਦੇ ਉੱਪਰ ਕੰਬਲ ਲਿੱਤੇ ਵੇ ਇਹਨਾਂ ਨੇ। ਲੈ ਦੇਖ ਲਓ, ਉਹ ਦੇ ਬਾਈ, ਦੇਖ ਲਓ, ਲਓ।
ਇਹ ਰਾਤ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਅੱਜ, ਇਹ 17 ਤਰੀਕ ਦੀਆਂ ਰਾਤ ਦੀਆਂ ਤਸਵੀਰਾਂ ਨੇ। ਇਹ ਰੇਲਵੇ ਸਟੇਸ਼ਨ ਆ ਜੋ ਸ਼ੰਭੂ ਬਾਰਡਰ ਦਾ, ਇਹ ਰੇਲਵੇ ਸਟੇਸ਼ਨ ਆ ਜਿਹੜਾ, ਲਾਈਟ ਵੀ ਪੂਰੇ ਮਜ਼ਾਕ ਕਰ ਰਹੀ ਹੈ। ਲਾ ਦੇਖ ਲਓ, ਐਨ ਮਲਮਲ ਦੇ ਕੰਬਲ ਕਿੰਨੇ ਸੋਹਣੇ ਐ। ਲਾ ਦੇਖ ਲਓ ਐਨ। ਰਾਤ ਦੀਆਂ ਤੁਹਾਡੇ ਕੋਲ ਅਸੀਂ ਸਾਂਝੀਆਂ ਤਸਵੀਰਾਂ ਇਹ ਕਿਸਾਨਾਂ ਦੀਆਂ ਇੱਥੇ ਸੰਭੂ ਸਟੇਸ਼ਨ ਤੇ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਆ। ਲਿਆਓ, ਐ ਆਰਾਮ ਨਾਲ ਪਏ ਐ। ਹੈਂ, ਦੇਖ ਲਿਓ, ਉਹ ਲੋਕ ਵੀ ਦੇਖ ਲੈਣ ਹੁਣ ਜਿਹੜੇ ਕਹਿੰਦੇ ਆ ਇੰਨੇ ਲੱਖ ਕਰੋੜ ਦੀ ਦਾ ਜੀ ਇਹਨਾਂ ਦੀ ਜ਼ਮੀਨ ਹੈ, ਉਹ ਵੀ ਦੇਖ ਲਿਓ ਹੁਣ ਸਵਾਰ ਕੇ ਚੰਗੀ ਤਰ੍ਹਾਂ ਐਨ। ਕਮੈਂਟਾਂ 'ਚ ਤੁਸੀਂ ਭਰਾਵੋ ਦੱਸਣਾ ਹੈ ਸਾਰਾ, ਜਿਹੜਾ ਮੈਂ ਤੁਹਾਨੂੰ ਬੋਲ ਕੇ ਦੱਸ ਰਿਹਾ ਸਾਰੀ ਗੱਲਬਾਤ ਕਿਸਾਨਾਂ ਬਾਰੇ। ਹੈਂ, 10-10 ਇੰਚੀ ਗੱਦੇ ਆ ਥੱਲੇ ਇਹਨਾਂ ਦੇ। ਹੈਂ, ਫਾਈਵ ਸਟਾਰ ਹੋਟਲ ਵਾਲਾ ਦੇਖ ਲਓ, ਆਹ ਫਾਈਵ ਸਟਾਰ ਹੋਟਲ ਨਜ਼ਾਰੇ ਨਾਲ ਐਨ ਪਏ ਆ। ਮੱਛਰ ਕਹਿੰਦਾ, ਭਾਈ ਤੁਸੀਂ ਪਾਓ, ਮੈਂ ਤੁਹਾਡੀ ਕਰਦਾ, ਪਹਿਰਾ ਦੇ ਰਿਹਾ, ਮੱਛਰ ਪਹਿਰਾ ਦੇ ਰਿਹਾ, ਕਿਸਾਨ ਆਰਾਮ ਨਾਲ ਪਏ ਆ ਉਰੇ। ਦੇਖ ਲਓ, ਲਓ, ਬੜਾ ਦੇਖ ਕੇ ਮਨ ਨੂੰ ਨਾ ਲੱਗ ਰਿਹਾ ਵੀ ਕਿਆ ਕੀਤਾ ਜਾਏ, ਕੀ ਕਰੀਏ ਅਸੀਂ। ਦੇਖ ਸਕਦੇ ਹੋ ਤੁਸੀਂ ਤਾਂ ਲੋਕੋ ਜਿਹੜੇ ਅੰਦਰ ਏਸੀਆਂ 'ਚ ਵੜੇ ਪਏ ਆ, ਐਕਣਾ ਹੱਕ ਮਿਲਦੇ ਹੁੰਦੇ ਆ ਭਾਈ ਸਰਕਾਰ ਤੋਂ ਜੇ ਲੈਣੇ ਆ। ਦੇਖ ਲਓ, ਲਓ, ਹੱਕ ਕੋਈ ਇਹ ਭਰੋਸ ਕਿਸੇ ਨੂੰ ਦੇ ਸਕਦਾ ਹੈਗਾ, ਐਕਣਾ ਹੱਕ ਮਿਲਣੇ ਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।